ਆਹ ਦੇਖ ਲਓ, ਭੱਠੀ ਦਾ ਰੰਗ ਹਜੇ ਅੱਜ ਹੀ ਲੱਥਿਆ ਸਾਰਾ।
ਲਾਤਾ ਰੰਗ।
ਹੋਰ।
ਸਵੇਰ ਦਾ ਚੱਲੀ ਜਾਂਦਾ ਟਰੈਕਟਰ ਹੈ।
ਹਾਂ, ਇਹ ਭਾਜੀ 1,20,000 ਦੀ ਚੱਲਦੀ ਲਈ ਸੀ।
ਨਵੀਂ ਕਿੰਨੇ ਦੀ ਸੀ ਉਦੋਂ ਇਹ?
ਨਵੀਂ ਭਾਜੀ ਹਜੇ ਵੀ ਮੇਰੇ ਹਿਸਾਬ ਨਾਲ 3.5 ਦੇ ਲੱਖ ਦੀ ਹੋਣੀ ਆ। ਅੱਜ ਮੀਂਹ ਪੈਂਦਾ ਸੀ, ਫੇਰ ਵੀ ਚੱਲਦਾ ਰਿਹਾ ਆ ਮੀਂਹ, ਜਾਣੀ ਕਿ ਇਦਾਂ ਨਹੀਂ ਵੀ ਪੂਰਾ ਹੀ।
ਹਾਂ, ਮਾੜਾ ਮਾੜਾ ਕਿਤੇ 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 ਸੀਗਾ ਹਨਾ।
ਰਿਪਰ ਖੜ ਜਾਂਦੇ ਸੀ, ਪਰ ਇਹ ਨਹੀਂ ਖੜਿਆ।
ਹੂੰ ਹੂੰ ਸ਼ਾਬਾਸ਼।
ਤੇ ਇੱਕ ਇਹਦਾ ਸਪੀਡਾਂ ਦਾ ਬੜਾ ਭਾਜੀ ਨਜ਼ਾਰਾ।
ਹਾਂ।
ਲੋਚ ਸਭ ਤੋਂ ਵਧੀਆ ਲੋਚ ਆ, ਜਾਣੀ ਪਹਿਲੇ ਲੋਚ ਇਦਾਂ ਵੀ ਚੌਂਕੜੀ ਮਾਰ ਕੇ ਭਾਵੇਂ ਬਹਿ ਜਾਓ, ਕਲੱਚ ਦੇਣ ਦੀ ਲੋੜ ਨਹੀਂ।
ਅੱਛਾ। ਖੇਤ ਕੱਢਦਾ ਸਵੇਰ ਦੇ?
ਐਵਰੇਜ ਕੱਢੀ ਇਹਦੀ ਹੁਣ ਅੱਜ, ਤੁਹਾਨੂੰ ਪਤਾ ਸਵੇਰ ਦਾ ਮੀਂਹ ਪੈਂਦਾ ਪਿਆ ਸੀ, ਤੇ ਇਹਨੇ ਆਪਣਾ ਕਹਿੰਦੇ ਆ 6 ਲੀਟਰ ਖਾਦਾ ਇੱਕ ਟਰਾਲੀ ਦੇ।
ਹਾਂ ਹਾਂ ਹਾਂ।
ਇਹ ਨਹੀਂ ਵੀ ਆਪਣੇ ਟਰੈਕਟਰ ਦੇ।
ਇਹ 'ਚ ਇਦਾਂ ਵਾ, ਇਹ 'ਚ ਤਿੰਨ ਚਾਰ ਵਰਜਨ ਆ ਗੇਅਰ ਦੇ, ਜਿਹੜਾ ਮਰਜ਼ੀ ਲਾ ਲਓ, ਜਿੱਥੇ ਕਿ ਚੱਲਦਾ ਸੈੱਟ ਉੱਥੇ ਚਲਾ ਲਓ।
ਅੱਛਾ, ਫਿਰ ਪੈਰ ਭੁੰਜੇ ਲਾਉਣ ਦੀ ਲੋੜ ਨਹੀਂ ਬਾਅਦ ਚ।
ਤੇ ਪੈਰ ਪੁੰਜੇ ਲਾਉਣ ਦੀ ਲੋੜ ਹੀ ਨਹੀਂ ਪੈਂਦੀ।
ਹਾਂ
ਇੱਕ ਆ ਸਭ ਤੋਂ ਵਧੀਆ ਚੀਜ਼ ਆ ਕੀਤੀ ਆ, ਜਿਹੜਾ ਨਾ ਪੰਪ ਵੱਖੋ ਵੱਖਰੇ ਲਾਤੇ ਆ।
ਹਾਂ
ਉਦਾਂ ਦਾ ਪੰਪ ਜਿਹੜਾ ਇਕੱਠੇ ਤੁਹਾਨੂੰ ਦੱਸਿਆ, ਜੇ ਰਿਪੇਅਰ ਕਰਾਉਣੇ ਹੋਵੇ ਜੰਡੂ ਸਿੰਘੇ ਹੋ ਜਾਂਦੇ ਆ।
ਹਾਂ। ਹੂੰ ਹੂੰ
ਇਹ ਇਦਾਂ ਹੈ ਭਾਵੇਂ ਆਪ ਹੀ ਖੋਲ ਕੇ ਕੱਸ ਲਓ। ਤੁਹਾਨੂੰ ਹੋਰ ਐਵਰੇਜ ਦੱਸਦੇ ਮੋਟੀ ਮੋਟੀ।
ਹਾਂ।
ਪਿਛਲੇ ਸਾਲ ਸਾਡੀ ਆਉਂਦੀ ਐਵਰੇਜ, ਯਾਨੀ ਕਿ ਸ਼ਾਮ ਨੂੰ 8 ਵਜੇ ਤੱਕ ਹੱਦ 10 11 ਟਰਾਲੀਆਂ ਬਣਦੀਆਂ ਸੀ।
ਹੂੰ, ਅੱਜ
ਜੰਤਰ ਵਿੱਚ ਹੁਣ ਕਪੋਰਟ ਦੀ ਵੀ MDL ਦੇ ਦੇਣਾ ਵੀ ਸਾਡੀਆਂ ਵੀ ਬਹੁਤ ਬਣਦੀਆਂ ਇਦਾਂ।
ਚਲੋ ਕੋਈ। ਹਾਂ
ਸਾਰੇ ਟਰੈਕਟਰਾਂ ਦਾ ਅਰਕ ਕੱਢਿਆ, ਕਿਸੇ ਦਾ ਟਰਾਲੀ ਖੰਡ ਦਾ ਫਰਕ ਪੈਂਦਾ ਹੁੰਦਾ, ਬਹੁਤਾ ਨਹੀਂ।
ਹਾਂ। ਅੱਛਾ, ਉਹਦੀ ਉਦੋਂ ਵੀਡੀਓ ਕਰੀ ਸੀ ਆਪਾਂ, ਪਾਵਰ ਮੈਕਸ ਆ ਨਾ ਇਹ 60 EPI, ਝੋਟੇ ਉਹ ਵਾਲਾ, ਝੋਟੇ ਘੋੜੇ ਗੇਰ ਵਾਲਾ ਹੈ।
ਹਾਂਜੀ, F44 ਬੁੱਲ ਦੇ। ਹਾਂਜੀ,
ਹਾਂ, ਇਹ ਸਮਨ ਵਾਲਾ ਟਰੈਕਟਰ ਆ।
ਸਮਨ ਵਾਲਾ। ਫੇਰ ਗੱਲ ਉਹੀ ਇੱਕ ਆਉਣੀ ਆ, ਤੁਹਾਨੂੰ ਦੱਸਿਆ ਸੰਦ ਇੱਕ ਦੂਜੇ ਦੇ ਉੱਤੇ ਚਲਾ ਲਈਦੇ ਆ।
ਹਾਂ ਹਾਂ। ਅੱਛਾ, ਇਹ ਕਿਹਦੇ ਖੇਤ ਚ ਲੱਗਿਆ ਆ?
ਇਹ ਖੇਤ ਹੈਗਾ ਆਪਣੇ ਉਹ ਤਾਏ ਦੇ ਮੁੰਡੇ ਕੇ ਆ।
ਅੱਛਾ, ਤਾਂ ਟਰੈਕਟਰ ਸਮਨ ਦਾ ਆ, ਮਸ਼ੀਨ ਰੀਪਰ।
ਹਾਂਜੀ ਹਾਂ, ਰਿਪਰ ਆਪਣਾ ਟਰਾਲੀ ਮਗਰ ਬਾਂਟੀ ਦੀ ਆ ਉਹ।
ਅੱਛਾ, ਰੀਪਰ ਆਪਣਾ ਇਹ ਆਪ ਆਇਆ ਤੇਰਾ ਹਨਾ?
ਆਹੋ, ਹਾਂਜੀ ਹਾਂ।
ਹਾਂ। ਅੱਛਾ, ਇਹ ਕਦੋਂ ਲਿਆ ਸੀਗਾ?
ਇਹ ਪਿਛਲੇ ਸਾਲ ਲਿਆ ਸੀ ਚੱਲਦਾ, ਵਿਹਲਾ ਪਿਛਲੇ ਸਾਲ ਹੀ ਕਰਤਾ ਸੀ।
ਹੋ ਗਿਆ ਵਿਹਲਾ? ਹਾਂ।
ਉਹ ਸਾਡਾ ਬੰਦਾ ਉਹਨੂੰ ਉਠਾਲ ਕੇ ਲਿਆਈ ਫੋਰਮੈਨ ਨੂੰ, ਉਹਦੀ ਵੀ ਖੂਬੀ ਦੱਸਦੇ ਆ।
ਅੱਛਾ। ਹਾਂ।
ਅੱਗੇ ਸ਼ਰਾਬ ਸ਼ਰੂ ਪੀਂਦਾ ਹੁੰਦੇ ਸੀ, ਜਦੋਂ ਦਾ ਜਾਣੀ ਕਿ ਅੰਮ੍ਰਿਤਪਾਲ ਆਏ ਆ ਭਾਈ ਅੰਮ੍ਰਿਤਪਾਲ, ਉਹ ਤੋਂ ਜਾਣੀ ਕਿ ਅੰਮ੍ਰਿਤ ਛਕਿਆ ਆ ਬਹੀਰ ਚ, ਉਹ ਤੋਂ ਬਾਅਦ ਛੱਡਤਾ ਆ।
ਅੱਛਾ। ਹਾਂ ਹਾਂ ਆ ਆਹੋ। ਅੱਛਾ ਬਹੀ। ਅੱਛਾ, ਉਹ ਬੰਦਾ ਡਰਾਈਵਰ ਆ?
ਹੁਣ ਹੈ ਫੋਰਮੈਨ ਆ ਮੇਨ।
ਉਹ ਡਰਾਈਵਰ ਬੰਦਾ ਆਪਣਾ ਫੋਰਮੈਨ ਆ। ਅੱਛਾ, ਰੋਕਦੇ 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 ਜੀ, ਰੋਕਦੇ, ਬੰਦ ਕਰ ਦੇ, ਬੰਦ ਕਰ ਦੇ, ਬੰਦ ਕਰ ਦੇ, ਖਿੱਚ ਦੇ ਕਿੱਲੀ।
ਨਹੀਂ, ਇਹ ਹੌਲੀ ਹੌਲੀ ਬੰਦ ਹੋਣਾ ਨਾ ਭਾਈ, ਗਰਮ ਆ।
ਅੱਛਾ, ਕਦੋਂ ਦਾ ਚੱਲਣ ਲੱਗਾ ਟਰੈਕਟਰ?
ਸਵੇਰ ਦਾ ਹੀ ਚਲਾ ਹੋਇਆ, ਅੱਜ ਪਹਿਲਾ ਦਿਨ ਆ
ਖੜਾ ਕੀਤਾ ਸਵੇਰ ਦਾ ਇੱਕ ਵਾਰੀ?
ਨਾ, ਤੇਲ ਪਾਈ ਗਏ ਬਸ ਨਾਲੋਂ ਨਾਲ ਹੀ।
ਹਾਂ। ਕਿੰਨਾ ਇਹ ਕਿੰਨੇ ਖੇਤ ਕੱਢਦਾ ਸਵੇਰ ਦੇ?
ਐਵਰੇਜ ਕੱਢੀ ਇਹਦੀ ਹੁਣ ਅੱਜ, ਤੁਹਾਨੂੰ ਪਤਾ ਸਵੇਰ ਦਾ ਮੀਂਹ ਪੈਂਦਾ ਪਿਆ ਸੀ, ਤੇ ਇਹਨੇ ਆਪਣਾ ਕਹਿੰਦੇ ਆ 6 ਲੀਟਰ ਖਾਦਾ ਇੱਕ ਟਰਾਲੀ ਦੇ।
ਹਾਂ ਹਾਂ ਹਾਂ। ਇੱਕ ਟਰਾਲੀ ਤੇ 6
6 ਲੀਟਰ, ਤੇ ਬਾਅਦ ਚ ਉਹਨੇ ਲੀਟਰ 1.5 ਲੀਟਰ ਘਟਾ ਜਾਣਾ ਆ।
ਘਟਾਊਗਾ?
ਘਟਾਉਂਦਾ ਹੁੰਦਾ ਬਾਅਦ ਚ, ਯਾਨੀ ਕਿ ਇਹ ਦਿਨ ਨਹੀਂ ਸਾਫ।
ਹਾਂ ਹਾਂ
ਆਹ ਸਾਡਾ ਫੋਰਮੈਨ ਸਾਹਿਬ, ਆਹ ਦੇਖ ਲਓ ਅੰਮ੍ਰਿਤਧਾਰੀ ਹੋ ਗਏ ਹੁਣ ਪੂਰੇ।
ਹਾਂ, ਸਤਿ ਸ੍ਰੀ ਅਕਾਲ ਜੀ।
ਆ ਜਾਓ ਇੱਧਰ, ਮੈਕ 'ਚ ਬੋਲਣਾ ਨਾ।
ਤੇ ਆ ਜਾਓ ਵਿੱਚ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਤੁਸੀਂ ਵੀ ਵਿੱਚ ਹੀ ਆ ਜਾਓ, ਆ ਜਾਓ।
ਆਹੋ,
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਇਹ ਆਪਣੇ ਪਿਛਲੇ ਸਾਲ ਹੀ ਆਏ ਸੀ, ਤੇ ਪਿਛਲੇ ਸਾਲ ਦੇ ਭਾਈ ਅੰਮ੍ਰਿਤਪਾਲ ਸਿੰਘ ਜਦੋਂ ਆਏ ਸੀ ਉਦੋਂ ਅੰਮ੍ਰਿਤ ਛਕ ਲਿਆ ਆ।
ਅੱਛਾ ਅੱਛਾ ਅੱਛਾ, ਆਹਾਂ,
ਪਹਿਲੋਂ ਪੈਗ ਪੁੱਗ ਲਾਉਂਦੇ, ਉਸ ਤੋਂ ਬਾਅਦ ਕੁਛ ਨਹੀਂ ਆਏ ਇੱਥੇ।
ਅੱਛਾ, ਆ ਇਹੀ ਸਾਂਭਦੇ ਸਾਰਾ ਆਪ ਹੀ ਹੈ।
ਇਹੀ
ਅੱਛਾ, ਇਹ ਟਰਾਲੀ ਕਿੰਨੇ ਖੇਤ ਚੋਂ ਕੱਢਦੀ ਆ ਇਹ?
ਭਾਈ ਨਾੜ ਨਾੜ ਸਿਰ ਤੇ ਆ, ਕਿਤੇ ਤਿੰਨ
ਡੇਢ ਟਰਾਲੀ ਵੀ ਨਿਕਲ ਜਾਂਦੀ, ਕਿਤੇ ਤਿੰਨ ਵੀ ਨਿਕਲ ਜਾਂਦੀਆਂ ਵਾ, ਕਿਤੇ ਖੇਤ ਚੋਂ ਪੌਣੀ ਵੀ ਹੋ ਜਾਂਦੀ ਆ।
ਕਿਤੇ ਖੇਤ ਚੋਂ ਪੂਰੀ ਵੀ ਨਹੀਂ ਹੁੰਦੀ।
ਅੱਛਾ, ਤੇ ਮਸ਼ੀਨਾਂ ਕਿੰਨੀਆਂ ਹੋ ਗਈਆਂ?
ਹਾਂਜੀ,
ਇੱਕੋ ਹੀ ਆ ਹਜੇ ਕਿ ਹੋਰ ਲੈਣੀ ਹੈ?
ਹਜੇ ਇੱਕੋ ਹੀ ਆ ਭਾਈ, ਹੁਣ ਲੈਣੀ ਆ।
ਹੁਣ ਲੈਣੀ ਹੈ ਨਾ ਹੋਰ।
ਪਿਛਲੇ ਸਾਲ ਫ੍ਰੀ ਹੋ ਗਈ ਆ, ਐਤਕੀ ਦੇਖੋ ਕਿੰਨੇ ਪੈਸੇ ਬਚਾ ਕੇ ਦਿੰਦੇ ਸਾਨੂੰ।
ਅੱਛਾ, ਇਹ ਕਿੰਨੇ ਚ ਲਈ ਸੀ ਉਦੋਂ?
ਇਹ ਭਾਜੀ 1,20,000 ਦੀ ਚੱਲਦੀ ਲਈ ਸੀ।
ਨਵੀਂ ਕਿੰਨੇ ਦੀ ਸੀ ਉਦੋਂ ਇਹ?
ਨਵੀਂ ਭਾਜੀ ਹਜੇ ਵੀ ਮੇਰੇ ਹਿਸਾਬ ਨਾਲ 3.5 ਦੇ ਲੱਖ ਦੀ ਹੋਣੀ ਆ, 3.5 ਅੱਧੇ ਤੋਂ।
ਮੈਂ ਆਪਾਂ ਨੂੰ ਅੱਧੇ ਮੁੱਲ ਦੀ, ਅੱਧੇ ਤੋਂ ਵੀ ਘੱਟ ਮੁੱਲ ਦੀ ਪਈ।
ਤਾਂ ਦੱਸਦੇ ਰੀਪਰ 'ਚ ਵੱਜਦਾ 1.5 ਲੱਖ ਆ, ਪਹਿਲੇ ਸੀ ਸਾਰਾ ਫ੍ਰੀ ਹੋ ਗਿਆ।
ਹਾਂ ਹੂੰ,
ਐਤਕੀ ਇਹਦੇ ਵਾਲੀ ਬਾਂਟੀ ਦੀ ਟਰਾਲੀ ਲਾਈ ਆ, ਉਹ ਤੇ ਜਾਲੀ ਲਾਈ ਆ, ਉਹ ਵੀ ਐਤਕੀ ਜਾਲੀ ਫ੍ਰੀ।
ਅੱਛਾ, ਐਤਕੀ ਜਾਲੀ ਫਰੀ ਕਰ ਲਈ। ਅੱਛਾ, ਟਰਾਲੀ ਬਣ ਇਹਦੀ ਵੀਰੇ ਦੀ ਹੈ ਨਾ?
ਹਾਂ,
ਹਾਂ, ਅੱਛਾ, ਉਹ ਵਿਹਲੀ ਸੀ ਟਰਾਲੀ? ਅੱਛਾ,
ਨਾ ਵੀ ਹੋਵੇ ਤਾਂ ਗੱਲ ਨਹੀਂ, ਇੰਨਾ ਕੁ ਤੇ ਇਹ ਹੈਗਾ ਇੱਕ ਦੂਜੇ ਦਾ।
ਹਾਂ, ਅੱਛਾ, ਟਰੈਕਟਰ ਵੀ ਹੁਣ ਇੱਥੇ ਲਾਤਾ ਪੱਕਾ?
ਇਹ ਲਾਤਾ ਪੱਕਾ ਭਾਜੀ।
ਹਾਂ
ਤੇ ਇਹਦੀਆਂ ਹੁਣ ਖੂਬੀਆਂ ਤੁਹਾਨੂੰ ਦੱਸਦਾ ਨੇ। ਆਹ ਦੇਖ ਲਓ ਨਵਾਂ ਟਰੈਕਟਰ ਆ, ਕਈਆਂ ਦਾ ਜਿਗਰਾ ਪੈਂਦਾ ਹੁੰਦਾ ਆਪਣਾ ਟਰੈਕਟਰ ਲਾਉਣ ਦੀ ਵੀ, ਤੇ ਭਰਾ ਨੇ ਜਿਗਰਾ ਹੈਗਾ।
ਹਾਂ ਹਾਂ, ਸਮਨ ਦਾ ਹੈ, ਹੈਗਾ ਸਮਨ ਦਾ ਜਿਗਰਾ ਹੈ ਨਾ।
ਆਹ ਦੇਖ ਲਓ ਉਧਰ ਭੱਠੀ ਭੁੱਠੀ ਵੀ ਅਜੇ ਲਿੱਥੀ ਆ।
ਥਾਰ ਵੀ ਐਂ ਭੰਨੀ ਰੱਖਦਾ ਇਹ ਹੈ।
ਆਹ
ਉਹ ਬਣਾਈ ਕਿਸੇ ਤੋਂ ਬਣਾਈ ਉਹ ਹੈ? ਉਹ
ਉਹ ਕਿਸੇ ਤੋਂ ਬਣਾਈ ਆ।
ਅੱਛਾ, ਹਾਂ,
ਆਹ ਦੇਖ ਲਓ ਭੱਠੀ ਦਾ ਰੰਗ ਹਜੇ ਅੱਜ ਹੀ ਲੱਥਿਆ ਸਾਰਾ।
ਲਾਤਾ ਰੰਗ, ਸਵੇਰ ਦਾ ਚੱਲੀ ਜਾਂਦਾ ਟਰੈਕਟਰ ਹੈ।
ਹੋਰ ਹਾਂ, ਤੇ ਇੱਕ ਇਹਦਾ ਸਪੀਡਾਂ ਦਾ ਬੜਾ ਭਾਈ ਨਜ਼ਾਰਾ।
ਸ਼ਾਬਾਸ਼। ਹਾਂ
ਲੋਚ ਸਭ ਤੋਂ ਵਧੀਆ ਲੋਚ ਆ, ਯਾਨੀ ਪਹਿਲੇ ਲੋਚ ਇਦਾਂ ਵੀ ਚੌਂਕੜੀ ਮਾਰ ਕੇ ਭਾਵੇਂ ਬਹਿ ਜਾਓ, ਕਲੱਚ ਦੇਣ ਦੀ ਲੋੜ ਨਹੀਂ।
ਹੂੰ, ਅੱਛਾ ਅੱਛਾ,
ਬਾਕੀ ਫੋਰਮੈਨ ਵੀ ਸਾਡੇ ਦੱਸੂਗੇ, ਦੱਸੋ ਵੀ ਕੀ ਹਿਸਾਬ ਕਿਤਾਬ ਆ।
ਟਰੈਕਟਰ ਕਿੱਦਾਂ ਭਾਜੀ?
ਭਾਜੀ ਬਹੁਤ ਸਿਰਾ
ਪਹਿਲਾਂ ਕਿਹੜਾ ਫੜਾਇਆ ਸੀ ਭਾਜੀ?
ਪਹਿਲਾਂ EPI
ਹਾਂ, ਉਹ ਵੀ 60 ਹੀ ਸੀਗਾ?
ਆਪਣੇ ਵਾਲਾ ਦੂਜਾ ਉਹ 50 ਹਾਰਸ ਪਾਵਰ ਸੀ, ਉਦੋਂ ਤੋਂ ਇਹਦਾ ਕਿੰਨਾ ਫਰਕ ਆ, ਹੈ ਕਿ ਨਹੀਂ ਫਰਕ?
ਅੱਛਾ, ਦੂਜਾ ਹੈ। ਹਾਂ
ਤੋਂ ਜ਼ਿਆਦਾ ਵਾ, ਜ਼ਮੀਨ ਅਸਮਾਨ ਦਾ ਫਰਕ ਆ।
ਹਾਂ, ਚਲਾਵੇ ਚ ਹੈ।
ਆਹ ਦੇਖ ਲਓ। ਹਾਂ, ਇਹ ਨਹੀਂ ਵੀ ਆਪਣੇ ਟਰੈਕਟਰ ਦੇ
ਆਹਾਂ,
ਇਹ 'ਚ ਇੱਦਾਂ ਵਾ, ਇਹ 'ਚ ਤਿੰਨ ਚਾਰ ਵਰਜਨ ਆ ਗੇਅਰ ਦੇ, ਜਿਹੜਾ ਮਰਜ਼ੀ ਲਾ ਲਓ, ਜਿੱਥੇ ਕਿ ਚੱਲਦਾ ਸੈੱਟ ਉੱਥੇ ਚਲਾ ਲਓ।
ਅੱਛਾ, ਫਿਰ ਪੈਰ ਭੁੰਜ ਲਾਉਣ ਦੀ ਲੋੜ ਨਹੀਂ ਬਾਅਦ ਚ।
ਤੇ ਪੈਰ ਪੁੰਜੇ ਲਾਉਣ ਦੀ ਲੋੜ ਹੀ ਨਹੀਂ ਪੈਂਦੀ।
ਹਾਂ
ਬਸ ਦਿਮਾਗ ਇੱਕ ਵਾਰੀ ਖੂੰਜੇ ਲਾ ਲਓ ਵੀ ਆਲਾ ਆਲਾ ਗੇਅਰ ਪਾਉਣਾ, ਮੁੜ ਕੇ ਨਹੀਂ ਪੈਰ ਲਾਉਣ ਦੀ ਲੋੜ।
ਹਾਂ ਹਾਂ, ਤੇ ਹੁਣ ਇਸ ਤੋਂ ਬਾਅਦ ਕਿੱਥੇ ਲੈ ਕੇ ਜਾਣਾ ਟਰੈਕਟਰ?
ਹਾਂ,
ਅੱਗੇ ਗੱਤੇ ਸਾਰੇ ਖੇਤ ਇਹੀ ਆ।
ਆਹ ਸਾਰੇ ਇਦਾਂ ਹੀ ਆ।
ਅੱਛਾ,
ਅੱਜ ਮੀਂਹ ਪੈਂਦਾ ਸੀ ਫੇਰ ਵੀ ਚੱਲਦਾ ਰਿਹਾ ਆ ਮੀਂਹ, ਜਾਣੀ ਕਿ ਇਦਾਂ ਨਹੀਂ ਵੀ ਪੂਰਾ ਹੀ, ਆਹੋ
ਹਾਂ, ਮਾੜਾ ਮਾੜਾ ਕਿਤੇ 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 ਸੀਗਾ ਹਨਾ।
ਟਹਿਲ ਜੀ ਕਰਦਾ।
ਰੀਪਰ ਖੜ ਜਾਂਦੇ ਸੀ, ਪਰ ਇਹ ਨਹੀਂ ਖੜਿਆ।
ਹੂੰ ਹੂੰ ਹੂੰ,
ਤੇ ਦੂਜਾ ਹੁੰਦਾ ਜੇ ਉਹ ਖੜ ਜਾਣਾ ਸੀ।
ਉਹ ਜਿਹੜਾ ਉਹ ਦੂਆ ਉਹ ਹੈਗਾ, ਉਹਦਾ ਕਿਹੜਾ ਆ? 60?
60 EPI ਆ, ਉਹ ਸਿੰਪਲ ਆ, ਬੁੱਲ ਗੇਅਰ ਤੋਂ ਬਗੈਰ ਆ, ਤੇ ਨਾਲੇ ਉਹ ਹੈ ਵੀ ਸਾਰਾ 50 ਹਾਰਸ ਪਾਵਰ, ਇਹਦੀ ਹਾਰਸ ਪਾਵਰ 55।
EPI ਉਹ ਨਾ? ਹਾਂ ਹਾਂ। ਹੂੰ। ਇਹਨੂੰ ਮੋਡੀਫਾਈ ਨਹੀਂ ਕਰਨਾ ਹੁਣ?
ਹੋ ਤਾਂ ਗਿਆ ਭਾਜੀ, ਯਾਰ ਟਾਇਰ ਪਾਏ।
ਨਾ ਇੱਥੋਂ ਇੱਥੋਂ ਕੀਤਾ, ਇੱਥੋਂ ਇੱਥੋਂ ਨਹੀਂ ਕਰਨਾ ਕਿਤੇ।
ਨਹੀਂ, ਪੰਪ ਪੰਪ ਦੀ ਭਾਜੀ ਇਹ ਲੋੜ ਹੀ ਨਹੀਂ, ਜ਼ੋਰ ਬਹੁਤ ਵਧੀਆ ਮਾਰਦਾ।
ਹਾਂ, ਇਹਨੂੰ ਲੋੜ ਨਹੀਂ। ਅੱਛਾ, ਇੱਧਰ ਆਵਾਂ। ਹਾਂ
ਬਾਕੀ ਤੁਹਾਨੂੰ ਦੱਸਿਆ ਹੀ ਆ, ਇੱਕ ਸਰਵਿਸ ਹੋਈ ਆ, ਉਹ ਸਾਡੀ ਚਾ ਚਾ ਚ ਕਦੀ ਐ ਨੂੰ ਕਦੀ ਆਉਂ ਨੂੰ, 50 ਘੰਟੇ ਵਾਲੀ।
ਹਾਂ ਹਾਂ। ਇੱਥੇ ਖੜਿਆਂ ਨੂੰ ਗਰਮੀ ਆਉਂਦੀ ਆ ਟਰੈਕਟਰ ਦੇ, ਸੇਕ ਵਾਲਾ ਮਾਰਦਾ ਹੈ।
ਹਾਂ, ਹਜੇ ਤਾਂ ਮੌਸਮ ਸਹੀ ਆ।
ਹਾਂ।
ਤੇ ਦੂਜੀ ਸਰਵਿਸ ਤੇ ਉਹ ਪਾਉਣਾ ਸਪਰਿੰਗ।
ਅੱਛਾ।
ਹਾਂ, ਅੱਬਲ ਦਾ ਇੰਨਾ ਕੁ ਅੱਗ ਕੱਢਦਾ, ਲੋੜ ਹੀ ਨਹੀਂ।
ਹੂੰ।
ਟਰੈਕਟਰ ਬਹੁਤ ਘੈਂਟ ਬਣਾਤਾ।
ਇਹ ਹੋਰ ਲੈਣਾ ਹੁਣ ਇਹਦੇ ਨਾਲ ਦਾ? ਏਜੰਸੀ ਵਾਲਿਆਂ ਦਾ ਬਣਦੀ ਹੋਵੇ।
ਹੋਰ ਇਹ ਮੈਂ ਤਾਂ ਅੱਗੇ ਕਹਿਣ ਡਿਆ, ਹੁਣ ਪੈਸੇ ਲਵਾਉਣਗੇ।
ਏਜੰਸੀ ਵਾਲੇ ਬਦਲਨੇ, ਏਜੰਸੀ ਵਾਲੇ ਉਹੀ ਰੱਖਣੇ।
ਨਹੀਂ, ਏਜੰਸੀ ਵਾਲੇ ਤਾਂ ਹੁਣ ਤੁਸੀਂ ਰੱਖਾਂਗੇ ਤਾਂ ਸਿੱਧਾ ਹੀ ਆਪਾਂ ਲੈਣਾ ਉੱਥੋਂ, ਇਹਨਾਂ ਤੋਂ ਨਹੀਂ ਲੈਣਾ, ਏਜੰਸੀ ਥਰੂ ਨਹੀਂ ਲੈਣਾ ਭਾਜੀ।
ਮੈਂ ਕਰਦਾ, ਆਪਾਂ ਸਿੱਧਾ ਮੰਗਾਉਣੇ ਆ ਟਰੈਕਟਰ ਹੈ।
ਉਹ ਬਾਲੇ ਸਿੱਧੇ ਕੰਮ ਚੱਲੇ ਫੇਰ ਹੀ ਵਧੀਆ।
ਹਾਂ, ਇਹ ਏਜੰਸੀ ਵਾਲਿਆਂ ਨਾਲ ਗੱਲ ਨਹੀਂ ਬਣਦੀ, ਏਜੰਸੀ ਵਾਲੇ ਥੋੜੇ ਜਿਹੇ ਭਰਾਵਾ ਹਿਸਾਬ ਨਾਲ ਨਹੀਂ ਚੱਲਦੇ, ਇਹ ਕਰਿਆ ਕਰੋ।
ਹਾਂ, ਐਵੇਂ ਟਰੈਕਟਰ ਭਾਜੀ ਬਹੁਤ ਵਧੀਆ, ਟਰੈਕਟਰ ਦੀ ਕੋਈ ਕਮੀ ਪੇਸ਼ੀ ਨਹੀਂ।
ਹਾਂ। ਹੂੰ।
ਇੱਕ ਆ ਸਭ ਤੋਂ ਵਧੀਆ ਚੀਜ਼ ਆਹ ਕੀਤੀ ਆ, ਜਿਹੜਾ ਨਾ ਪੰਪ ਵੱਖੋ ਵੱਖਰੇ ਲਾਤੇ ਆ।
ਹਾਂ
ਉੱਦਾਂ ਦਾ ਪੰਪ ਜਿਹੜਾ ਇਕੱਠੇ ਤੁਹਾਨੂੰ ਦੱਸਿਆ, ਜੇ ਰਿਪੇਅਰ ਕਰਾਉਣੇ ਹੋਵੇ ਜੰਡੂ ਸਿੰਘੇ ਹੋ ਜਾਂਦੇ ਆ।
ਹਾਂ। ਹੂੰ ਹੂੰ।
ਇਹ ਇਦਾਂ ਹੈ ਭਾਵੇਂ ਆਪ ਹੀ ਖੋਲ ਕੇ ਕੱਸ ਲਓ।
ਇਹ ਵੀ ਮਿਸਤਰੀ ਤੋਂ ਜਾਣ ਦੀ ਲੋੜ ਨਹੀਂ।
ਨਹੀਂ ਨਹੀਂ, ਬਹੁਤ ਕੰਮ ਇਦਾਂ ਦਾ ਜਿਹੜਾ ਮਿਸਤਰੀ ਦਾ ਇਹਨਾਂ ਨੇ ਕਢਾਤਾ ਆ ਅੱਗੇ ਨਾਲੋਂ।
ਹਾਂ। ਹੂੰ। ਮੈਂ ਹੁਣ ਇਹ ਲੈਣਾ ਤੇ ਆਪਾਂ ਜੌਂਡੀਅਰ ਵਾਲੇ ਭਾਜੀ ਕਿੱਦਾਂ ਫੇ?
ਇਹ ਲੈਣਾ, ਇਹ ਤਾਂ ਕੱਟੜ ਜੌਂਡੀਅਰ ਆ ਭਾਜੀ, ਇਹ ਨਹੀਂ ਬਦਲਦਾ।
ਇਹ ਜੌਂਡੀਅਰ ਤੇ ਰਹਿਣਗੇ।
ਇਹ ਵੀਡੀਓ ਡਿਆਂ ਦੇ ਵਿੱਚ ਨੀਲੀ ਸ਼ਰਟ ਪਾਇਆ ਫਾਰਮ ਟਰੈਕ ਲਾਇਆ ਵਾ।
ਕੱਪੜੇ ਕੁੱਪੜੇ ਪਵਾ ਲਈਦੇ ਆ, ਪਰ ਇਹ
ਨਹੀਂ, ਜੌਂਡੀਅਰ ਨਹੀਂ ਲਾ ਕੇ ਦੇਖਿਆ ਮਸ਼ੀਨ ਤੇ ਯਾਰ, ਹੈ ਬਰੋਬਰ।
ਜੌਂਡੀਅਰ ਹੈ ਹੀ ਨਹੀਂ ਪਿੰਡ 'ਚ, ਇੱਕ ਆ ਬਸ, ਉਹ ਵੀ ਮਸ਼ੀਨ ਤੇ ਚੱਲਦਾ ਆ ਉਦਾਂ।
ਹਾਂ, ਕਿਸੇ ਕੋ ਅਰਜਨ ਹੋਊ, ਕਿਸੇ ਕੋ ਮਹਿੰਦਰਾ ਹੋਊਗਾ, ਕਿਸੇ ਅਰਜਨ ਵੀ ਹੈ, ਮਹਿੰਦਰਾ ਹੈ ਕਿਸੇ ਕੋ ਪਿੰਡ 'ਚ?
ਅਰਜਨ ਵੀ ਹੈ ਨਹੀਂ ਪਿੰਡ 'ਚ। ਹਾਂ, ਮਹਿੰਦਰੇ ਹੈਗੇ ਆ, ਮਹਿੰਦਰੇ ਹੈਗੇ ਆ ਪੰਜ ਛੇ ਸਾਡੇ ਪਿੰਡ 'ਚ ਹੀ ਆ, ਉਦਾਂ ਹੈ ਨਹੀਂ।
ਮਹਿੰਦਰਾ ਕਿਹਦੇ ਕੋਲ ਆ? ਹਾਂ। ਉਹ ਸੋਨਾਲੀਕਾ ਤਾਂ ਬਹੁਤ ਲਈ ਫਿਰਦੇ ਹੁੰਦੇ, ਸੋਨਾਲੀਕਾ ਨਹੀਂ ਜਿਹਦਾ ਆਲੇ ਦੁਆਲੇ।
ਉਹ ਸੋਨਾਲੀਕਾ ਵੀ ਹੈ ਨਹੀਂ ਸਾਡੇ ਪਿੰਡ 'ਚ।
ਤੁਹਾਡੇ ਪਿੰਡ 'ਚ ਹੈ ਹੀ ਨਹੀਂ ਸੋਨਾਲੀਕਾ?
ਇੱਕ ਆ ਸੋਨਾਲੀਕਾ, ਉਹ ਬਹੁਤ ਪੁਰਾਣਾ ਮਾਡਲ ਆ।
ਮੈਨੂੰ ਮਨਾ ਤੁਸੀਂ ਬੰਦੇ ਦਾ ਬਾਈਕਾਟ ਕਰ ਦਿੰਦੇ ਜਿਹੜਾ ਬੰਦਾ ਹੋਰ ਟਰੈਕਟਰ ਲਿਆਉਂਦਾ ਪਿੰਡ 'ਚ, ਤਾਂ ਨਹੀਂ ਕੋਈ ਲੈਂਦਾ।
ਨਹੀਂ ਨਹੀਂ, ਸਾਡੇ ਤੋਂ ਵੱਡੇ ਆ ਜਿਹੜੇ ਵੀ ਆਈ ਤਾਂ ਹੁਣ ਆਏ ਆ, ਸ਼ੁਰੂ ਤੋਂ ਹੀ ਜਾਣੀ ਕਰੇਜ਼ ਵਧੀਆ ਟਰੈਕਟਰਾਂ ਦਾ ਹੀ ਆ।
ਹਾਂ। ਆਹਾਂ। ਨਹੀਂ, ਹੋਰ ਟਰੈਕਟਰ ਹੈ ਹੀ ਨਹੀਂ ਪਿੰਡ 'ਚ, ਸੋਨਾਲੀਕਾ ਵੀ ਹੈ ਨਹੀਂ ਕਿਸੇ ਕੋਲ, ਇਦਾਂ ਲਾਉਂਦਾ ਮਸ਼ੀਨ ਤੇ ਕੋਈ ਲਾਉਂਦਾ ਹੋਵੇ।
ਨਾ ਨਾ ਸੋਨਾਲੀਕਾ, ਨਾ ਡਿਊਸ਼, ਨਾ ਸਵਰਾਜ।
ਹਾਂ। ਹੂੰ। ਆ ਇਹ ਬਾਪ ਦੇਖ, ਰੀਪਰਾਂ ਤੇ ਵੀ ਫਾਰਮ ਟਰੈਕ, ਕੰਬਾਈਨ ਤੇ ਵੀ ਫਾਰਮ ਟਰੈਕ।
ਹਾਲੈਂਡ ਚੱਲਦਾ ਪਿੰਡ 'ਚ। ਆਹਾ, ਜਾਂ ਹਾਲੈਂਡ ਆ ਪਹਿਲੇ ਦੇ ਫਾਰਮ ਟਰੈਕ ਆ, ਦੂਜੇ ਦੇ ਹੈਗਾ ਫੋਰਡ ਟਰੈਕਟਰ ਪਿੰਡ 'ਚ, ਤੀਜੇ ਦੇ ਹਾਲੈਂਡ ਆ ਤੇ ਮਹਿੰਦਰਿਆਂ ਦੀ ਟਾਈ ਚੱਲਦੀ ਦੋਨਾਂ ਦੀ।
ਹਾਂ। ਹੋਰ। ਹਾਂ। ਅੱਛਾ। ਹਾਂ। ਆਹਾ। ਆਹਾ। ਵਾ ਇਹਦਾ ਲੇਜ਼ਰਾਂ ਤੇ ਵੀ ਆਪਣਾ ਨੀਲਾ ਰੰਗ ਹੀ ਫਾਰਮ ਟਰੈਕ ਹਾਲੈਂਡ ਹੈ।
ਹਾਂ ਹਾਂਜੀ ਹਾਂਜੀ, ਕਿਉਂਕਿ ਸਾਡੇ ਪਿੰਡ 'ਚ ਪੱਲੋਂ ਵੀ ਫੋਰਡ ਬਾਈ ਜ਼ਿਆਦਾ ਹੀ, ਫੋਰਡ ਤੋਂ ਗਾਂਹ ਫਾਰਮ ਨੂੰ ਕਨਵਰਟ ਹੋ ਗਏ, ਪਰ ਜਿਨ੍ਹਾਂ ਤੋਂ ਫੋਰਡ ਹੈਗੇ ਉਹਨਾਂ ਨੇ ਹਜੇ ਤੱਕ ਨਹੀਂ ਵੇਚੇ।
ਹਾਂ। ਇਹ ਫੋਰਡ ਚੀਜ਼ ਹੀ ਇਦਾਂ ਦੀ ਹੈ, ਵਧੀਆ ਚੀਜ਼ ਆ ਯਾਰ। ਹੈ।
ਉਹਨੇ ਟਰੈਕਟਰ ਘੈਂਟ ਆ ਭਾਜੀ।
ਹਾਂ ਹਾਂ
ਸਭ ਤੋਂ ਵਧੀਆ ਗੱਲ ਇਹ ਆ ਵੀ ਹਰੇਕ ਜ਼ਿਮੀਂਦਾਰ ਦੇ ਪੱਖ ਨੂੰ ਆ, ਛੋਟੇ ਲਈ ਵੱਡੇ ਲਈ ਵੀ ਫੋਰਡ।
ਹਾਂ। ਉਹ ਜੇ ਮੰਨ ਲਾ ਆਪਾਂ ਨਾ ਉਹਨੂੰ ਕੁਝ ਕਰਾਉਂਦੇ ਫੇਰ ਉਹ।
ਉਹ ਭਾਜੀ ਬੜਾ ਵਧੀਆ ਆ।
ਹਾਂ
ਜੇ ਹੁਣ ਗਰਾਰੀਆਂ ਕੱਢ ਦੋ ਤਾਂ ਜ਼ੋਰ ਕਿੰਨਾ ਵੱਧ ਜਾਣਾ, ਤੁਸੀਂ ਇਹ ਦੇਖੋ।
ਹਾਂ।
ਜੇ ਗਰਾਰੀਆਂ ਕੱਢੀਆਂ ਤਾਂ।
ਨਹੀਂ ਤੇ ਇਹਦਾ ਤੇਲ ਬਚਦਾ ਇਦਾਂ?
ਤੇਲ ਦਾ ਭਾਜੀ ਬਚਣਾ ਖਾਦੀ ਗੜੀ ਆ।
ਨਹੀਂ, ਸਾਡੇ ਕੋਲ ਤਾਂ ਚੱਲ ਨਹੀਂ ਬਚਦਾ ਉਦਾਂ ਜੇ ਮੰਨ ਲਾ ਬਚਾਉਣਾ।
ਆਹੋ, ਉਦਾਂ ਜਾਣੀ ਫਰਕ ਪੈਂਦਾ ਆ, ਐਵੇਂ ਪੁੱਠੀ ਸਲਾਹ ਕਾਹਨੂੰ ਕਿਸੇ ਨੂੰ ਦੇਣੀ ਆ।
ਹਾਂ ਹਾਂ
ਤੇਲ ਤੂਲ ਦਾ ਐਡਾ ਖਾਸਾ ਨਹੀਂ ਫਰਕ ਪੈਂਦਾ ਹੁੰਦਾ, ਉਹੀ ਟਰੈਕਟਰ ਓਵਰਲੋਡ ਚੱਲਣਾ, ਕੇਅਰ ਸਾਹਮਣੇ ਰੈਲਾ ਜਾਣਾ।
ਹਾਂ, ਅੰਡਰ ਲੋਡ ਚੱਲਦਾ ਟਰੈਕਟਰ ਹੈ।
ਹਾਂਜੀ ਹਾਂਜੀ।
ਹਾਂ, ਹੁਣ ਮਾੜਾ ਜਿਹਾ ਖੜਾ ਹੋਇਆ ਆਪਣੇ ਟਰੈਕਟਰ ਤੇ, ਜਦੋਂ ਦਾ ਮੈਂ ਆ ਵਿਚਾਰਾ ਵੀਰਾ ਉਦੋਂ ਦਾ ਲੱਗਿਆ ਹੀ ਆ ਘੁਮਾਉਣ ਉਹਨੂੰ।
ਹਾਂ, ਤੇ ਨਾਲੇ ਇਹ ਆ ਨਾ, ਇਹ ਚਲਾਉਂਦੇ ਵੀ ਵਿੱਚ ਵਿੱਚ ਤੀਜਾ ਬੁੱਲ ਪਾ ਦਿੰਦੇ ਆ।
ਅੱਛਾ, ਜਾਣ ਕੇ?
ਨਹੀਂ, ਜਾਣ ਕੇ ਨਹੀਂ, ਉਹਨਾਂ ਸਾਡਾ ਤੁਹਾਨੂੰ ਹੋਰ ਐਵਰੇਜ ਦੱਸਦੇ ਮੋਟੀ ਮੋਟੀ।
ਹਾਂ ਹਾਂ ਹਾਂ।
ਪਿਛਲੇ ਸਾਲ ਸਾਡੀ ਆਉਂਦੀ ਐਵਰੇਜ ਯਾਨੀ ਕਿ ਸ਼ਾਮ ਨੂੰ 8 ਵਜੇ ਤੱਕ ਹੱਦ 10 11 ਟਰਾਲੀਆਂ ਬਣਦੀਆਂ ਸੀ।
ਹੂੰ, ਅੱਜ
ਜੰਤਰ ਵਿੱਚ ਹੁਣ ਕਪੋਰਟ ਦੀ ਵੀ MDL ਦੇ ਦੇਣਾ ਵੀ ਸਾਡੀਆਂ ਵੀ ਬਹੁਤ ਬਣਦੀਆਂ ਇਦਾਂ।
ਚਲੋ ਕੋਈ। ਹਾਂ
ਸਾਰੇ ਟਰੈਕਟਰਾਂ ਦਾ ਅਰਕ ਕੱਢਿਆ, ਕਿਸੇ ਦਾ ਟਰਾਲੀ ਖੰਡ ਦਾ ਫਰਕ ਪੈਂਦਾ ਹੁੰਦਾ, ਬਹੁਤਾ ਨਹੀਂ।
ਹਾਂ। ਅੱਛਾ,
ਤੇ ਇਹ ਇਹਨੂੰ ਅੱਜ ਚਲਾਇਆ ਆ, ਹੁਣ ਤੱਕ ਇਹਦੀ ਹੋਣੀ ਆ ਮੇਰੇ ਹਿਸਾਬ ਨਾਲ 12ਵੀਂ ਟਰਾਲੀ ਆ।
ਇਹਦੀ ਬਾਹਰ ਚਾਰ ਵਾਧੂ ਕੱਢ ਗਿਆ ਹੈ।
ਆਹੋ, ਤੇ ਟਾਈਮ ਦੇਖ ਲਿਓ।
ਹਜੇ ਤਾਂ ਲੱਗੇ ਪਏ ਆ, 8 ਵੀ ਨਹੀਂ ਵੱਜੇ ਹਜੇ ਤਾਂ, 7 ਵਜੇ ਹਜੇ ਤਾਂ, 7 ਵੱਜ ਕੇ 1 ਮਿੰਟ।
ਆਹੋ, ਆਹ ਦੇਖ ਲਓ, 7 ਵਜੇ ਆ ਭਾਵੇਂ ਜੂਮ। ਹਾਂ, ਹਜੇ ਇੱਕ ਚੱਲੀ ਜਾਣਾ।
ਹਜੇ ਕਿੰਨੀਆਂ ਕੱਢ ਜੂ ਘੰਟੇ 'ਚ ਹੋਰ?
ਜੇ ਇਹਦਾ ਭਾਈ ਉੱਤੇ ਨਾ ਪਈ ਤਰੇਲ, ਫੇਰ ਇਹਦਾ ਮੇਰੇ ਹਿਸਾਬ ਨਾਲ 20 ਦੇ ਲਾਗੇ ਲੈ ਜੂ ਜੇ ਤਰੇਲ।
ਕੱਢ ਜੂ। 20 ਦੇ ਲੱਗੇ।
ਹਾਂਜੀ, ਜੇ ਤਰੇਲ ਪੈ ਗਈ ਫੇਰ 8 ਵਜੇ ਤੋਂ ਬਾਅਦ ਬੰਦ।
ਮੈਂ ਤਾਂ ਗਿਣਤੀ, ਮੈਂ ਤਾਂ ਸੋਚਦਾ ਮੈਂ ਖਰੇ ਤਿੰਨ ਕੁ ਟਰਾਲੀਆਂ ਹੋਰ ਖਿੱਚੂਗਾ ਕਿਤੇ।
ਨਹੀਂ ਨਹੀਂ ਭਾਈ, ਤਰੇਲ ਸਿਰ ਤੇ ਆ। ਇੱਕ ਸਾਡੇ ਏਰੀਏ ਨੂੰ ਭੈੜੇ ਇੱਥੇ ਗਏ ਆ, ਆਲੇ ਦੁਆਲੇ ਮੱਕੀਆਂ ਕਰਕੇ ਨਾ ਉਹ ਸੈੱਲ ਹੋ ਜਾਂਦੀ ਆ।
ਹਾਂ ਹਾਂ। ਹੂੰ, ਹਾਂ, ਛੇਤੀ ਹੋ ਜਾਂਦੀ ਆਪਣੇ।
ਹਾਂ,
ਹੂੰ, ਲੈ ਭਾਈ।
ਬਾਕੀ ਇਹ ਆ ਜਿੱਦਾਂ ਹੁਣ ਅਸੀਂ ਜ਼ਿਆਦਾ ਖਰਚਾ ਨਹੀਂ ਕਰੀਦਾ। ਆ ਵੀ ਟਰਾਲੀ ਜਿੱਦਾਂ ਅਸੀਂ ਉੱਤੇ ਲਈ ਆ, ਕੀ ਕਹਿੰਦੇ ਹੁੰਦੇ ਆ, ਕਿਰਾਏ ਤੇ ਇੱਕ ਲਈ ਸਿਰਫ, ਇਹਦਾ 14,000 ਰੁਪਈਆ ਕਿਰਾਇਆ ਸੀਜ਼ਨ ਦਾ।
ਹਾਂ, ਕਿਰਾਏ ਤੇ ਸੀਜ਼ਨ ਦਾ? ਅੱਛਾ,
ਹੁਣ ਜੇ ਲਾ ਲਓ 1 ਲੱਖ 20 30 ਦੀ ਆਉਣੀ ਆ, ਉਹਨਾਂ ਦਾ ਵਿਆਜ ਬਣ ਜਾਂਦਾ ਸਾਲ ਦਾ।
ਹਾਂ
ਚੀਜ਼ ਖੜੀ ਦੀ ਫੇਰ ਖੜੀ ਰਹਿਣੀ ਆ, ਇਹ ਸਾਵੇਂ ਸੀਜ਼ਨ ਤੋਂ ਬਾਅਦ ਦੇ ਦੇਣੀ ਅਗਲੇ ਨੂੰ।
ਹਾਂ, ਅੱਛਾ, ਫਿਰ ਵਾਪਸ ਕਰ ਦੇਣੀ ਆ।
ਹਾਂ, ਹੁਣ ਆਪਣੀਆਂ ਟਰਾਲੀਆਂ ਤੇ ਅਸੀਂ ਜਾਲੀਆਂ ਲਾਈਆਂ ਆ, ਇੱਕ ਰਹਿ ਗਈ ਰੇਤਾ ਵਾਲੀ, ਬਸ ਹੁਣ ਉੱਤੇ ਲਾਉਣੀ ਹੈਗੀ ਆ ਹਜੇ ਘਰੇ, ਉੱਤੇ ਰੇਤਾ ਦਾ ਕੰਮ ਕਰੀਦਾ ਨਾਲ।
ਹਾਂ, ਹੋਰ ਕਿਹਦੀ ਟਰਾਲੀ ਵਿਹਲੀ ਖੜੀ ਆ? ਅੱਛਾ ਅੱਛਾ, ਉਹ ਵੀ ਸੰਦ ਸਾਰੇ ਕੰਮ 'ਚ ਹੀ ਲਈ ਜਾਂਦੇ ਹਨੇ।
ਮੈਂ ਕਿਹਾ ਛੱਡਿਆ ਕੰਮ ਕੋਈ ਨਹੀਂ।
ਉਹ ਸ਼ੌਂਕੀ ਨਹੀਂ ਆਇਆ ਅੱਜ ਹੈ?
ਸ਼ੌਂਕ ਉਹ ਲੱਗਦਾ ਨਹੀਂ ਨਹੀਂ ਹੋ ਰਿਹਾ ਭਾਜੀ।
ਲੱਗਦਾ ਲਾਈਟ ਜੀ ਜਗਦੀ ਕਿਤੇ, ਉਹੀ ਤਾਂ ਨਹੀਂ ਤੁਰਿਆ ਆਉਂਦਾ? ਹੈਂ, ਲੇਟ ਹੋ ਗਿਆ ਅੱਜ ਆਉਂਦਾ ਇਹਦੇ।
ਆਹ
ਉਹਦਾ ਕੰਮ ਆ ਸ਼ੌਂਕੀ ਦਾ ਰੂਟਾਵੇਟਰਾਂ ਦਾ ਹੈ, ਉਹਦਾ ਰੂਟਾਵੇਟਰ ਦਾ ਕੰਮ ਆ, ਉਹ ਤਾਂ ਬੀਜੀ ਆ ਵਿਚਾਰਾ, ਉਹ ਤਾਂ ਲੇਟ ਆਇਆ ਹੈ।
ਹਾਂ, ਫੇਰ ਦੁਬਾਰਾ ਕਰ ਦਈਏ। ਹਾਂ, ਫੇਰ ਵੀ ਟਾਈਮ ਕੱਢ ਕੇ ਆਉਂਦਾ।
ਟਾਈਮ ਕੱਢ ਕੇ ਆਉਂਦਾ, ਉਹਦਾ ਕੰਮ ਮੁੰਡੇ ਦਾ ਚੱਲਦਾ ਵਾਹਵਾ ਵਧੀਆ। ਚਲੋ ਹੁਣ ਹੈ, ਪਹਿਲਾਂ ਹੌਲੀ ਹੌਲੀ ਮੱਠਾ ਮੱਠਾ ਹੁੰਦਾ ਸੀ, ਹੁਣ ਵਧੀਆ ਚੱਲ ਪਿਆ।
ਹੋਰ ਹੁਣ ਹੋਰ ਵਧੀਆ ਚੱਲੇ। ਕੱਲਾ ਰੂਟਾਵੇਟਰ ਦਾ ਹੀ ਸਾਰੇ ਕੰਮ ਆ ਉਤੋਂ, ਰੀਪਰ ਦਾ, ਸੁਪਰ ਸੀਡਰ,
ਹਾਂ, ਕਿਸੇ ਨੇ ਸੁਪਰ ਰੀਪਰ ਲਿਆਉਣਾ, ਸੁਪਰ ਸੀਡਰ ਲਿਆਉਣਾ ਕਿਸੇ ਨੇ ਭਾਈ।
ਕਣਕ ਬੀਜਣ ਵਾਲੀ, ਉਹ ਸੌਰੀ ਕਹਿਤਾ, ਮੱਕੀ ਬੀਜਣ ਵਾਲੀ, ਲੇਜ਼ਰ ਕਰਾ ਸਭ।
ਹਾਂ ਹਾਂ, ਸਭ ਕੁਝ ਲੈ ਉਹਦੇ ਕੋਲ, ਸਾਰਾ ਕੁਝ ਹੀ ਆ।
ਤੇ ਨਾਲ ਉਹਦੇ ਕਹਿਣਾ ਕੋ ਉਹ ਜ਼ਰੂਰ ਦੱਸ ਦਿਓ, ਕਹਿੰਦਾ ਲੋਨ ਵੀ ਹੋ ਜਾਂਦਾ।
ਲੋਨ ਵੀ ਹੋ ਜਾਂਦਾ ਕਿਸ਼ਤਾਂ ਦੇ, ਸੰਦ ਕਿਸੇ ਨੇ ਕਿਸ਼ਤਾਂ ਤੇ ਲੈਣੇ ਆ ਭਾਈ, ਉਹਦੇ ਕੋਲੇ ਉਹ ਵੀ ਹੱਲ ਹੈਗਾ।
ਹਾਂ, ਉਹ ਵੀ ਹੈਲ ਹੈਗਾ।
ਬੀਰਬਲ ਵਾਲਿਆਂ ਦੀ ਏਜੰਸੀ ਮੇਰੇ ਕੋਲੇ ਸਿੱਧੀ ਆ, ਠੀਕ ਆ।
ਹਾਂ, ਇਹ
ਉਹ ਨਹੀਂ ਆਇਆ ਤਾਂ ਆਪਾਂ ਕੰਮ ਕਰਤਾ ਉਹਦਾ, ਠੀਕ ਆ ਹੈ।
ਕੰਮ ਕਰਤਾ।
ਉਹਦਾ ਵੀ ਕਹਿੰਦਾ ਇੱਕ ਮੇਨ ਮੁੱਕ ਦੀ ਗੱਲ ਇਹ ਕਹਿੰਦਾ ਵੀ ਰਹਾ ਰਿਪੇਅਰ
ਹਾਂ।
ਹਾਂ, ਮੁੱਕਦੀ ਮੁੱਕਦੀ ਗੱਲ, ਆਪਣਾ ਰਿਪੇਅਰ ਦਾ ਕੰਮ ਵੀ ਹੈਗਾ ਤੇ ਸ਼ੌਂਕੀ ਦਾ ਉਹ ਵੀ ਕੰਮ ਹੈਗਾ।
ਰਿਪੇਅਰ ਦਾ ਕੰਮ ਵੀ ਹੈ ਇਹ ਇਦਾਂ ਵੀ, ਨਾਲੇ ਹੋਮ ਡਿਲੀਵਰੀ ਕਰਦਾ ਰਿਪੇਅਰ ਦੀ।
ਹਾਂ, ਸ਼ੌਂਕੀ ਦੀ ਰਿਪੇਅਰ ਦੀ ਹੋਮ ਡਿਲੀਵਰੀ ਆ। ਕਿਸੇ ਨੇ ਘਰੇ ਆਪਦੇ ਰੀਪਰ ਰੂਪਰ ਜਾਂ ਆਪਣਾ ਕੋਈ ਵੀ ਸੰਦ ਰਿਪੇਅਰ ਕਰਾਉਣਾ, ਫੋਨ ਮਾਰ ਲਿਓ, ਨੰਬਰ ਦੇ ਦੀ ਹੈ।
ਹਾਂ, ਬਿਲਕੁਲ। ਹਾਂ ਹਾਂ, ਹੋ ਜਾਣਾ।
ਕੋਈ ਗੱਲ ਨਹੀਂ, ਉਹ ਵੀ ਹੋ ਜੂ। ਤੇ ਆ ਇਹਨਾਂ ਦਾ ਨੰਬਰ ਦੇਣ ਦੀ ਲੋੜ ਨਹੀਂ, ਇਹਨਾਂ ਦਾ ਆਪਦਾ ਕੰਮ ਬਹੁਤ ਆ ਤੇ ਇਹਨਾਂ ਦਾ ਚੱਲੀ ਜਾਂਦਾ ਜਿਹਨੇ ਕਰਨਾ।
ਹਾਂ, ਚਲੋ ਬਾਬੇ ਦੀ ਮਿਹਰ ਨਾਲ ਭਾਈ ਤੁਹਾਡੇ ਨਾਲ ਹੀ ਆ।
ਹਾਂ
ਇੱਕ ਗੱਲ ਹੋਰ ਆ, ਤੁਸੀਂ ਵੀ ਪਹਿਲਾਂ ਜਦੋਂ ਆਉਣਾ ਸ਼ੁਰੂ ਕੀਤੇ ਆ ਆਪਣੇ ਸਾਨ ਆਪਾਂ ਨੂੰ 1.5 ਸਾਲ ਹੀ ਹੋਏ ਹੋਣੇ, ਤੇ 1.5 ਸਾਲ 'ਚ ਦੇਖ ਲਓ ਕੰਮ ਕਿੱਥੇ ਦਾ ਕਿੱਥੇ ਪਹੁੰਚ ਗਿਆ।
ਹਾਂ ਹਾਂ ਹਾਂ,
ਬੰਦਾ ਬੰਦੇ ਦਾ ਤਾਰੂ ਆ, ਮੈਂ ਤਾਂ ਇਹੀ ਗੱਲ ਕਹਿਣਾ।
ਬਾਕੀ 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 ਹਾਂ,
ਹਾਂ, ਵੀ ਇਕੱਲਾ ਬੰਦਾ ਕੱਖ ਨਹੀਂਗਾ, ਅੱਗੇ ਵੀ ਕਹਿੰਦੇ ਹੁਣ ਵੀ।
ਬਾਕੀ ਹਾਂ, ਨਾਲ ਲੈ ਕੇ ਤੁਰੋ ਸਾਰਿਆਂ ਨੂੰ ਭਾਈ ਹੈ।
ਬਿਲਕੁਲ ਬਿਲਕੁਲ
ਤੇ ਏਦਾਂ ਹੀ ਆ, ਮੇਰੇ ਨਾਲ ਤਾਂ ਤੁਸੀਂ ਖੜੇ ਹੋਏ, ਸਾਰਾ ਪੰਜਾਬ ਖੜਾ ਹੋ ਗਿਆ ਯਾਰ, ਹੌਲੀ ਹੌਲੀ ਆਪਣਾ ਚੱਲ ਪਿਆ ਹੈ ਤਾਂ।
ਬਿਲਕੁਲ ਭਾਜੀ, ਬੰਦਾ ਬੰਦੇ ਦਾ ਤਾਰੂ ਆ ਮੁੱਕਦੀ।
ਹਾਂ, ਬਾਅਦ 'ਚ ਸਾਡੇ ਆਪ ਦੇ ਬੰਦੇ ਸਾਡਾ ਸੰਦ ਸਮਾਨ ਖਰਾਬ ਨਾ ਕਰਨ ਫੇਰ।
ਹਾਂ, ਪੰਜੇ ਉਂਗਲਾਂ ਬਰਾਬਰ ਨਹੀਂ, ਫੇਰ ਇਹ ਕਹਿੰਦੇ ਆ।
ਪੰਜੇ ਉਂਗਲਾਂ ਬਰਾਬਰ ਨਹੀਂ, ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ ਹੈ।
ਇੱਕ ਥੋੜਾ ਜਿਹਾ ਨੁਕਸਾਨ ਹੋਇਆ ਨਾ ਭਾਈ, ਉਹ ਵੀ ਕਹਿ ਦਈਏ 12,000 ਦਾ।
ਆ ਕਿਹੜਾ ਆਹ? ਇਹ ਨਹੀਂ 12, ਇਹ ਆਪਣਾ ਮਤਲਬ ਕਿ 12 ਦਾ ਨਹੀਂ, 12 ਉੱਤੇ ਲੱਗਣਾ ਸੀਗਾ ਆਪਾਂ ਨੂੰ।
ਨਹੀਂ, 12,000 ਦਾ ਕਹਿੰਦੇ ਉੱਤੇ ਲੱਗਣਾ ਸੀ। ਹਾਂ,
22,000 ਦਾ ਇਹ ਪਿਆ, ਨਾਲ ਹੋਰ ਚੀਜ਼ਾਂ ਲੈਣੀਆਂ ਪਈਆਂ, ਕਰ ਕਰਾ ਕੇ ਆਪਣਾ ਕੱਲ 27,000 ਰੁਪਇਆ ਗਿਆ।
ਕਹਿੰਦਾ ਥੋੜੇ ਜਿਹੇ ਪੈਸੇ ਭਾਜੀ ਕਹਿੰਦਾ ਪੈ ਗਏ। ਮੈਂ ਕਿਹਾ ਥੋੜੇ ਹੀ ਆ।
ਆਹ ਕਹਿੰਦਾ ਬਾਈ ਥੋੜੇ ਜਿਹੇ, ਮੈਂ ਕਿਹਾ ਇਹ ਤੇਰੇ ਨਾ ਗਲਤੀ ਨਾਲ ਖਰਾਬ ਹੋਇਆ ਹੋਊਗਾ, ਹੋ ਸਕਦਾ ਭਾਜੀ ਕਹਿੰਦਾ।
ਚੱਲ ਇਸੀ ਗੱਲੋਂ ਚੰਗਾ ਜਿਹੜਾ ਮੰਨ ਲੈਂਦਾ। ਸ਼ੌਂਕੀ ਨੂੰ ਮਨਾ ਕੇ ਦਿਖਾ ਦਿਓ ਕਿਸੇ ਚੀਜ਼ ਨੂੰ।
ਸ਼ੌਂਕੀ ਆਇਆ ਨਹੀਂ ਹੈ
ਜੇ
ਸ਼ੌਂਕੀ ਨਹੀਂ ਆਇਆ,
ਤਾਂ
ਤਾਂ ਕੋਈ ਚੀਜ਼ ਟੁੱਟੀ ਆ, ਜਿਹਦਾ ਆਪਾਂ ਕੋਲ ਆ, ਫੇਰ ਤਾਂ ਮੰਨ ਜਾਓ।
ਉਹ ਸਮਾਨ ਲੈਣ ਗਿਆ ਥੋੜਾ ਜਿਹਾ।
ਆ ਵੀ ਤਾਂ ਐਂ ਆ।
ਇਹ ਤਾਂ ਉਹ ਮੰਨਣ ਵਾਲਾ ਨਹੀਂ ਹੈਗਾ।
ਦੇਖ, ਇਹ ਏਦਾਂ ਦਾ ਬੰਦਾ ਆ, ਜੇ ਤਾਂ ਇਹ ਫੜ ਹੋ ਗਿਆ ਫੇਰ ਇਹਨੇ ਗਲਤੀ ਮੰਨ ਜਾਣੀ ਕਿ ਮੇਰੀ ਗਲਤੀ, ਜੇ ਨਹੀਂ ਫੜ ਹੋਇਆ ਫਿਰ ਭਾਵੇਂ ਰੱਬ ਦੇਵਤੇ
ਹਾਂ,
ਹਾਂ, ਸਾਰਾ ਵਾਹ ਵਾਹ
ਸਾਰਾ ਕੁਝ ਥੱਲੇ ਉਤਰ ਆਵੇ,
ਸ਼ੌਂਕੀ ਸੇਮ ਸੇਮ ਸ਼ੌਂਕੀ।
ਵਾਹ,
ਨਾ ਇਹ ਨਹੀਂ ਮੰਨਦਾ। ਇਹਨੂੰ ਪਤਾ ਨਹੀਂ ਗਲਤੀ ਕੀ ਹੁੰਦੀ ਆ। ਇਹ ਉਹ ਬੰਦਾ ਜਿਹਦੇ ਪਿੱਠ ਤੇ CCTV ਕੈਮਰੇ ਬੰਨ ਕੇ ਰੱਖਣੇ ਚਾਹੀਦੇ ਆ ਫੇਰ
ਗਲਤੀ ਵਾਲੇ ਦਿਨ ਹੀ ਨਹੀਂ ਜੰਮੇ।
ਸਾਡੇ ਤਾਂ ਕਈ ਵਾਰ ਇਦਾਂ ਹੁੰਦਾ, ਸ਼ੌਂਕੀ ਭਾਈ ਅੱਗੇ ਅੱਗੇ ਲੰਘ ਜਾਂਦਾ ਤੇ ਪਿੱਛੇ ਉੱਪਰ।
ਇਹ। ਆਹੋ, ਤਾਂ ਲੈ ਭਾਈ, ਹਾਂ ਰੌਣਕ ਹੀ ਆ, ਚਲੋ ਰੌਣਕ ਲਾਈ ਰੱਖਦਾ ਕੋਈ ਨਾ ਕੋਈ ਨੁਕਸਾਨ ਕਰਕੇ ਤਾਂ।
ਚਲੋ ਰੌਣਕੀ ਆ ਭਾਜੀ। ਹਾਂ, ਪਰ ਹੁਣ ਸੁਧਰ ਗਿਆ।
ਹਾਂ ਸ਼ੌਂਕੀ,
ਹਾਂ, ਆਹੋ, ਪਰ ਉਹ ਸੁਧਰਿਆ ਵਿਚਾਰੇ ਦਾ, ਹੁਣ ਐਕਸੀਡੈਂਟ ਹੋਇਆ ਸੀ। ਹਾਂ, ਉਹ ਪਿਛਲੇ ਇੰਟਰਵਿਊ ਦੇ ਨਾਲ ਹੀ ਤੁਸੀਂ ਗਏ ਮਗਰ ਹੀ ਉਹਨੇ ਦੰਦ ਬਣਾ ਲਏ ਵਿਚਾਰੇ ਨੇ।
ਹਾਂ ਦੰਦ ਪਏ ਨਾ, ਦੰਦ ਪਏ ਦੰਦ। ਹਾਂ ਸ਼ੌਂਕੀ ਵਿਚਾਰੇ ਦੇ ਨਾ ਸਾਡੇ ਨਾਲ ਕਰਮ ਥੋੜੇ ਢਿੱਲੇ ਆ, ਵੀਡੀਓ ਕਰਕੇ ਗਿਆ, ਵਿਚਾਰੇ ਦਾ ਐਕਸੀਡੈਂਟ ਹੋ ਗਿਆ ਤੇ ਉਹਦੇ ਦੰਦ ਪਾਉਣੇ ਪਏ।
ਹਾਂ ਹਾਂ,
ਜਿਹੜਾ ਰਿਸ਼ਤਾ ਹੋ ਗਿਆ ਉਹਦਾ,
ਨਹੀਂ ਰਿਸ਼ਤਾ ਹੋਣਾ।
ਨਹੀਂ
ਇਹ ਕੱਟ ਦੇਈ, ਠੀਕ ਆ?
ਨਹੀਂ, ਇਹ ਦੋਵੇਂ ਦੰਦਾਂ ਵਾਲੇ ਦੋਵੇਂ ਇਕੱਠੇ ਹੀ ਆਉਂਦੇ ਪਏ ਫੇਰ ਦੁਬਾਰਾ।
ਠੀਕ ਹੈ, ਦੋਨਾਂ ਦੇ ਦੰਦ
ਭਰਾ ਮੇਰਾ ਵੀ ਦੋਵੇਂ ਦੋਵੇਂ ਐਕਸੀਡੈਂਟ, ਦੋਵੇਂ ਮੋਹਲੇ ਦੋ ਦੰਦ ਟੁੱਟੇ ਆ।
ਹਾਂ
ਆ ਹਨੇਰਾ ਕਰਾਤਾ ਬਾਈ ਬੰਦਿਆਂ ਨੇ। ਤੇ ਐਂ ਕਰੋ ਬਾਈ
ਹਾਂ, ਉਹ ਕਿੱਥੇ ਗਿਆ ਤਾਂ
ਮਨਵੀਰ,
ਹੈ,
ਦੋਨੇ?
ਦੋਵੇਂ ਆਉਂਦੇ ਪਏ, ਦੋਵੇਂ ਇਕੱਠੇ ਆਉਂਦੇ ਪਏ।
ਜਾਂ ਮਾੜਾ ਐਡ ਕਰ ਲੈਣੇ ਭਾਈ ਰੋਕ ਕੇ।
ਦੋਨੇ ਆਉਂਦੇ ਪਏ, ਐਡ ਕਰ ਲਾਂਗੇ ਜਦੋਂ ਆ ਗਏ ਵਿੱਚ ਬਾਲੀ ਟਰੈਕਟਰ ਤੇ ਉਹਨਾਂ ਨੂੰ ਹੈ।
ਹਾਂ
ਉਹ ਆਉਂਦਾ ਤੇਰੇ ਚੱਲੇ।
ਤੇ ਬਾਕੀ ਮਿੱਤਰੋ, ਆਸ ਕਰਦੇ ਭਾਈ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਤੁਹਾਡਾ ਸਾਰਿਆਂ ਦਾ ਭਾਈ ਹੈ ਸਮਾਂ ਦੇਣ ਲਈ ਧੰਨਵਾਦ।
ਹਾਂ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ। ਹੈ ਹਨੇਰਾ ਹੋ ਗਿਆ, ਹਨੇਰਾ।